ਪੰਜਾਬ ਦੇ ਅੰਦਰ ਜਿਹੜਾ ਸੋਲਰ ਸਿਸਟਮ ਹੈ, ਉਹਦੇ ਅੰਦਰ ਬਹੁਤ ਵੱਡੀ ਸਬਸਿਡੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਸੱਠ ਪਰਸੈਂਟ ਜਿਹੜੀ ਸਬਸਿਡੀ ਹੈ ਉਹ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਔਰ ਜਿਹੜੇ ਅਨੁਸੂਚਿਤ ਜਾਤੀ ਦੇ ਕਿਸਾਨ ਨੇ, ਉਹਨਾਂ ਨੂੰ ਅੱਸੀ ਪਰਸੈਂਟ ਸਬਸਿਡੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਸੋ ਮਲਟੀ ਕਿਸਮ ਦੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਯੋਜਨਾਵਾਂ ਨੇ ਖੇਤੀ ਨੂੰ ਲੈ ਕੇ, ਖੇਤੀ ਨੂੰ ਪ੍ਰਫੁੱਲਤ ਕਰਨ ਦੀ ਭਾਵਨਾ ਦੇ ਰੂਪ 'ਚ, ਉਹਨਾਂ ਦਾ ਕਿਸਾਨ ਵੱਡੀ ਪੱਧਰ ਤੇ ਇੱਥੇ ਆ ਕੇ ਪੰਜਾਬ ਦੇ ਅੰਦਰ ਸਪੇਸ ਨੂੰ ਲੈ ਕੇ ਉਹਨਾਂ ਦੀ ਇੱਕ ਚਿੰਤਾ ਸੀਗੀ। ਸੋ ਮੈਂ ਪਿਛਲੇ ਦਿਨੀ ਸਾਡੇ ਮਾਨਯੋਗ ਜੂਨੀਅਰ ਮਿਨਿਸਟਰ ਸਾਹਿਬ ਨੂੰ ਮੈਂ ਆਪ ਮਿਲਿਆ ਸੀਗਾ। ਸੋ ਅਸੀਂ ਦੋ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ ਸੀਗੀਆਂ ਸਪੇਸ ਨੂੰ ਲੈ ਕੇ ਕਿ ਇੱਕ ਤੇ ਜਿਹੜਾ ਉਹ ਐਕਸਪੋਰਟ ਦਾ ਜਿਹੜਾ ਕੰਮ ਉਹ ਸ਼ੁਰੂ ਕੀਤਾ ਜਾਵੇ, ਕਾਫੀ ਕਈ ਸਾਲਾਂ ਤੋਂ ਬੰਦ ਹੈ। ਸੈਕੰਡ, ਜਿਹੜਾ ਇਥਨੋਲ ਦੇ ਅੰਦਰ ਚੌਲ ਪੈਂਦੇ ਆ, ਤੁਸੀਂ ਉਹ ਉਸ ਪਾਸੇ ਗੱਲ ਤੋਰੀ ਜਾਵੇ। ਸੋ ਸਾਨੂੰ ਖੁਸ਼ੀ ਆ ਕਿ ਉਹਨਾਂ ਨੇ ਤੇਈ ਲੱਖ ਮੀਟ੍ਰਿਕ ਟਨ ਜਿਹੜੀ ਆ ਉਹ ਇਥਨੋਲ ਦੇ ਵਿੱਚ ਪਾਉਣ ਦੇ ਲਈ ਚੌਲਾਂ ਦੀ ਮਤਲਬ ਡਿਲੀਵਰੀ ਕਰਨ ਦਾ ਫੈਸਲਾ ਕੀਤਾ। ਦੋ ਲੱਖ ਮੀਟ੍ਰਿਕ ਟਨ ਜਿਹੜਾ ਆ ਐਕਸਪੋਰਟ ਕਰਨ ਦਾ ਉਹਨਾਂ ਨੇ ਮਲੇਸ਼ੀਆ ਨੂੰ ਉਹ ਵੀ ਨਿਰਣਾ ਕੀਤਾ। ਸੋ ਲਗਭਗ ਪੱਚੀ ਲੱਖ ਮੀਟ੍ਰਿਕ ਟਨ ਜਿਹੜੀ ਆ ਉਹ ਜਦੋਂ ਝੋਨਾ ਪੰਜਾਬ ਦੇ ਵਿੱਚੋਂ ਮਤਲਬ ਆਪਣਾ ਚੱਕਿਆ ਜਾਣਾ, ਤੇ ਇਹਦੇ ਨਾਲ ਕਿਉਂਕਿ ਇਹ ਸੀਜ਼ਨ ਦਸੰਬਰ 'ਚ ਸ਼ੁਰੂ ਹੁੰਦਾ, ਜਿਹੜੀ ਮਿਲਿੰਗ ਆ ਉਹ ਦਸੰਬਰ 'ਚ ਸ਼ੁਰੂ ਹੋਣੀ ਆ। ਸੋ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ, ਲਾਣਾ, ਤੁਸੀਂ ਚਿੰਤਾ ਨਾ ਕਰੋ।
ਪਰ ਸ਼ੈਲਰ ਮਾਲਕ ਕਹਿੰਦੇ ਅਸੀਂ ਝੋਨਾ ਲਵਾਉਣਾ ਹੀ ਨਹੀਂ।
ਪੰਜਾਬ ਸੈਲਰ ਵਾਲੇ ਵੀ ਆਪਣੇ ਆ, ਕੋਈ ਬੇਗਾਨੇ ਨਹੀਂ। ਸੋ ਬੇਸਿਕਲੀ ਇਹ ਇਸ ਇਹ ਇਹ ਸਵਾਲ ਕੇਂਦਰ ਨਾਲ ਜੁੜਦਾ ਹੈ ਕਿਉਂਕਿ ਐਫ ਸੀ ਆਈ ਕੇਂਦਰ ਦਾ ਅਦਾਰਾ ਆ। ਸੋ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕੇਂਦਰ ਸਰਕਾਰ ਨੂੰ ਵੀ ਤੁਸੀਂ ਇਹ ਸਪੇਸ ਦਾ ਕੰਮ ਇਹਨੂੰ ਥੋੜ੍ਹਾ ਤੇਜ਼ ਕਰੋ ਤਾਂ ਜੋ ਜਿਹੜੇ ਸੀਜ਼ਨ ਦੇ ਅੰਦਰ ਕੋਈ ਦਿੱਕਤ ਨਾ ਆਵੇ, ਤੇ ਮੈਨੂੰ ਲੱਗਦਾ ਵੀ ਸਾਡਾ ਵਧੀਆ ਜੀ।
ਸਰ
ਪਹਿਲੀ ਗੱਲ ਤੇ ਇਹ ਹੈ ਕਿ ਮੈਂ ਸ੍ਰੀ arvind kejriwal ਜੀ ਦੇ ਇਸ ਸਾਹਸ ਦਾ, ਉਹਨਾਂ ਦੇ ਤਿਆਗ ਦਾ ਸਤਿਕਾਰ ਕਰਦਾ, ਉਹਨਾਂ ਨੂੰ ਐਪਰੀਸ਼ੀਏਟ ਕਰਦਾ ਔਰ ਦੇਸ਼ ਦੇ ਅੰਦਰ ਇੱਕ ਐਸੇ ਪੋਲੀਟੀਸ਼ੀਅਨ ਹੈ ਜਿਹੜੇ ਜਿਨ੍ਹਾਂ ਨੇ ਆਪਣੇ ਆਪ ਨੂੰ ਲੋਕਾਂ ਦੀ ਕਚਹਿਰੀ 'ਚ ਪੇਸ਼ ਕਰਤਾ ਵੀ ਇਹ ਲੋਕ ਫੈਸਲਾ ਕਰਨ ਵੀ ਕੇਜਰੀਵਾਲ ਸਾਹਿਬ ਮਤਲਬ ਉਹਨਾਂ ਨੂੰ ਮੁੱਖ ਮੰਤਰੀ ਚਾਹੀਦੇ ਨੇ, ਉਹ ਇਮਾਨਦਾਰ ਨੇ ਕਿ ਜਾਂ ਕੀ ਨੇ ਉਹ। ਸੋ ਇਸ ਕਰਕੇ ਬਹੁਤ ਕੁਝ ਕੀਤਾ ਜਾ ਰਿਹਾ, ਬਹੁਤ ਕੁਝ ਪਲਾਨ ਹੁੰਦਾ, ਮਤਲਬ ਕਿ ਇਸ ਤਰ੍ਹਾਂ ਸੀ ਬੀ ਆਈ ਨੇ ਈ ਡੀ ਦੁਆਰਾ ਜ਼ਮਾਨਤ ਦੇਣ ਤੋਂ ਬਾਅਦ ਇਮੀਡੀਏਟਲੀ ਕੇਸ ਕੀਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਆ ਵੀ ਇਹਨਾਂ ਏਜੰਸੀਆਂ ਨੂੰ ਪਿੰਜਰੇ ਦੇ ਤੋਤੇ ਨਹੀਂ ਬਣਾਉਣਾ ਚਾਹੀਦਾ ਸਰਕਾਰਾਂ ਨੂੰ। ਸੋ ਮੈਨੂੰ ਲੱਗਦਾ ਆ ਕਿ ਉਹਨਾਂ ਦਾ ਜਿਹੜਾ ਤਿਆਗ ਆ ਬਹੁਤ ਵੱਡਾ ਹਿਸਟੋਰੀਕਲ ਫੈਸਲਾ, ਬਾਕੀ ਸਿਆਸਤਦਾਨਾਂ ਨੂੰ ਵੀ ਇਹ ਤੋਂ ਸਿੱਖਣਾ ਚਾਹੀਦਾ। ਔਰ ਜਿਹੜਾ ਮੈਡਮ ਆਤਿਸ਼ੀ ਨੂੰ ਦਿੱਲੀ ਦੀ ਮੁੱਖ ਮੰਤਰੀ ਬਣਾਇਆ, ਇਹ ਵੀ ਆਪਣੇ ਆਪ 'ਚ ਇਤਿਹਾਸਕ ਹੈ। ਜਿਹੜੀ ਆਪਾਂ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਇਹ ਉਹਦੇ ਵਾਲੇ ਪਾਸੇ ਇੱਕ ਬਹੁਤ ਵੱਡਾ ਕਦਮ ਆ ਔਰ ਬੜੇ ਉਹ ਸਾਹਸੀ ਨੇ, ਸੂਝਵਾਨ ਨੇ ਤੇ ਦਿੱਲੀ ਦੇ ਲੋਕਾਂ ਨੂੰ ਬੈਟਰ ਅਗਵਾਈ ਦੇਣਗੇ।
ਰਵਨੀਤ।
ਮੈਂ ਬਿਲਕੁਲ ਰਵਨੀਤ ਬਿੱਟੂ ਦੇ ਬਿਆਨਾਂ ਨਾਲ ਸਹਿਮਤ ਨਹੀਂ। ਕਿਸੇ ਨੂੰ ਇਸ ਕਿਸਮ ਦਾ ਐਲਾਨ ਕਰ ਦੇਣਾ ਵੀ ਉਹ ਅੱਤਵਾਦੀ ਹੈ, ਰੋਂਗ ਐਟੀਟਿਊਡ। ਕਿਸਾਨੀ ਧੰਦੇ ਨੂੰ ਲੈ ਕੇ, ਕਿਸਾਨੀ ਕਿੱਤੇ ਨੂੰ ਲੈ ਕੇ ਜਿਹੜੀਆਂ ਉਹ ਵੰਨ ਸੁਵੰਨੀਆਂ ਯੋਜਨਾਵਾਂ ਨੇ, ਉਹ ਕਿਸਾਨਾਂ ਦੇ ਸਨਮੁਖ ਰੱਖੀਆਂ ਜਾਂਦੀਆਂ ਆ। ਸੋ ਅੱਜ ਪਾਣੀ ਬਚਾਉਣ ਦੀ ਜਿਵੇਂ ਲੋੜ ਹੈ, ਪਾਣੀ ਬਚਾਉਣ ਦੇ ਲਈ ਜਿੱਦਾਂ ਯਤਨ ਕੀਤੇ ਜਾ ਰਹੇ ਆ। ਸੋ ਖਾਸ ਕਰਕੇ ਇਸ ਵੇਲੇ ਪੰਜਾਬ ਦੇ ਅੰਦਰ ਜਿਹੜਾ ਸੋਲਰ ਸਿਸਟਮ ਹੈ, ਉਹਦੇ ਅੰਦਰ ਬਹੁਤ ਵੱਡੀ ਸਬਸਿਡੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਸੱਠ ਪਰਸੈਂਟ ਜਿਹੜੀ ਸਬਸਿਡੀ ਹੈ ਉਹ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਔਰ ਜਿਹੜੇ ਅਨੁਸੂਚਿਤ ਜਾਤੀ ਦੇ ਕਿਸਾਨ ਨੇ, ਉਹਨਾਂ ਨੂੰ ਅੱਸੀ ਪਰਸੈਂਟ ਸਬਸਿਡੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਸੋ ਮਲਟੀ ਕਿਸਮ ਦੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਯੋਜਨਾਵਾਂ ਨੇ ਖੇਤੀ ਨੂੰ ਲੈ ਕੇ, ਖੇਤੀ ਨੂੰ ਪ੍ਰਫੁੱਲਤ ਕਰਨ ਦੀ ਭਾਵਨਾ ਦੇ ਰੂਪ 'ਚ, ਉਹਨਾਂ ਦਾ ਕਿਸਾਨ ਵੱਡੀ ਪੱਧਰ ਤੇ ਇੱਥੇ ਆ ਕੇ।